ਜੀ ਆਪਾਂ ਸੁਬਾਹ ਉੱਠਣਾ ਹੋਵੇ ਵੀ ਸਾਝਰੇ ਉੱਠ ਕੇ ਆਪਾਂ ਪਾਠ ਕਰੀਏ, ਰੱਬ ਦਾ ਨਾਂ ਲਈਏ, ਆਪਾਂ ਕਦੇ ਨਹੀਂ ਉੱਠਦੇ, ਆਪਣੇ 'ਚ ਇੰਨੀ ਆਲਸ ਹੋ ਜਾਂਦੀ ਹੈ। ਆਪਾਂ ਉੱਠਦੇ ਉੱਠਦੇ ਵੀ ਇੰਨਾ ਟਾਈਮ ਕਰ ਦਿੰਦੇ ਹਾਂ। ਇਹੀ ਜੇ ਆਪਣਾ ਕਿਤੇ ਬੱਚਾ ਰੋਂਦਾ ਹੋਵੇ ਜਾਂ ਕਿ ਜਿਵੇਂ ਕਹਿੰਦੇ ਹੁੰਦੇ ਬੈੱਡ ਤੋਂ ਥੱਲੇ ਡਿੱਗ ਪਏ, ਆਪਾਂ ਝੱਟ ਦੇਣੇ ਉੱਠ ਖੜ੍ਹਦੇ। ਕੋਈ ਪਤਾ ਹੁੰਦਾ ਨਾ ਵੀ ਬੱਚਾ ਥੱਲੇ ਡਿੱਗ ਪਿਆ ਜਾਂ ਰੋਂਦਾ, ਫਿਰ ਆਪਾਂ ਉੱਠ ਖੜ੍ਹਦੇ, ਫਿਰ ਆਪਣੀ ਅੱਖ ਵੀ ਖੁੱਲ੍ਹ ਜਾਂਦੀ ਹੈ। ਇਸ ਕਰਕੇ ਜੇ ਆਪਾਂ ਇੰਨਾ ਵਾਹਿਗੁਰੂ ਨਾਲ ਪਿਆਰ ਕਰੀਏ ਨਾ, ਉਹਦੇ ਕਹਿਣੇ ਲੱਗੀਏ, ਆਪਾਂ ਉਵੇਂ ਜਿਵੇਂ ਫੱਟ ਦੇਣੇ ਉੱਠੇ ਕਰੀਏ, ਤਾਂ ਆਪਣੇ ਜਿਵੇਂ ਕਹਿੰਦੇ ਹੁੰਦੇ ਆ ਨਾ ਦੁੱਖ ਆ ਜਿਹੜੇ, ਇਹ ਸਭ ਕੱਟੇ ਜਾਣ, ਇਹ ਸਭ ਦੂਰ ਹੋ ਜਾਣ, ਜੇ ਆਪਾਂ ਗੁਰੂ ਨਾਲ ਇੰਨਾ ਪਿਆਰ ਕਰੀਏ। ਜਿਹੜੀਆਂ ਆਪਾਂ ਇੱਥੇ ਵਾਲੀਆਂ ਚੀਜ਼ਾਂ ਨੇ ਨਾ, ਆਪਾਂ ਇਹ ਛੱਡ ਜਾਣੀਆਂ ਨੇਗੀਆਂ। ਆਪਾਂ ਇਹਦੇ ਨਾਲ ਇੰਨਾ ਪਿਆਰ ਕਰਦੇ ਹਾਂ, ਇੰਨਾ ਜੁੜ ਕੇ ਰਹਿੰਦੇ ਹਾਂ, ਨਾਲੇ ਪਤਾ ਆਪਾਂ ਨੂੰ ਵੀ ਆਪਾਂ ਛੱਡ ਕੇ ਜਾਣੀਆਂ ਨੇ, ਆਪਣੇ ਨਾਲ ਕੁਛ ਨਹੀਂ ਜਾਣਾ। ਜਦੋਂ ਆਪਣਾ ਅੰਤ ਵੇਲਾ ਆਉਣਾ, ਜਦੋਂ ਆਪਣਾ ਆਖਰੀ ਟਾਈਮ ਆਉਣਾ, ਆਪਣਾ ਕਿਸੇ ਨੇ ਦੁੱਖ ਨਹੀਂ ਵੰਡਾਉਣਾ। ਆਪਾਂ ਆਪ ਆਪਦਾ ਜਿਹੜਾ ਕੀਤੇ ਦਾ ਫਲ ਆ, ਆਪਾਂ ਨੂੰ ਉਹ ਮਿਲਣਾ। ਫਿਰ ਵੀ ਆਪਾਂ ਐਡੇ ਬੇਪਰਵਾਹ ਬੰਦੇ ਆ, ਆਪਾਂ ਜਮਾਂ ਪਰਵਾਹ ਨਹੀਂ ਕਰਦੇ ਇਹ ਗੱਲ ਦਾ। ਇਸ ਕਰਕੇ ਧਿਆਨ ਕਰੋ ਇਸ ਗੱਲ ਦਾ ਵੀ ਜਿਹੜਾ ਆਪਣੇ ਰੱਬ ਦਾ ਨਾਂ ਹੀ ਨਾਲ ਜਾਣਾ, ਹੋਰ ਕੁਛ ਨਹੀਂ ਨਾਲ ਜਾਣਾ, ਇੱਥੇ ਹੀ ਰਹਿ ਜਾਣਾ ਸਭ ਕੁਛ।